ਆਪਾਂ ਸਾਰੇ ਵੀਹ ਲੱਖ ਲੋਕਾਂ ਦੀ ਮੌਤ ਦੇ ਗਵਾਹ ਬਣਨ ਜਾ ਰਹੇ ਹਾਂ। ਜਿਵੇਂ ਦੂਜੇ ਵਿਸ਼ਵ ਯੁੱਧ ਸਮੇਂ ਹਿਟਲਰ ਨੇ ਯਹੂਦੀਆਂ ਨੂੰ ਮਾਰਿਆ ਸੀ, ਉਦੋਂ ਸਾਰੀ ਦੁਨੀਆ ਯਹੂਦੀਆਂ ਦੀ ਨਸਲਕੁਸ਼ੀ ਦੀ ਗਵਾਹ ਬਣੀ ਸੀ, ਉਵੇਂ ਹੀ ਅੱਜ ਫਿਲਸਤੀਨੀ ਮੁਸਲਮਾਨਾਂ ਦੀ ਨਸਲਕੁਸ਼ੀ ਦੇ ਗਵਾਹ ਆਪਾਂ ਬਣਨ ਜਾ ਰਹੇ ਹਾਂ। ਵੀਹ ਲੱਖ ਤੋਂ ਵੱਧ ਫਿਲਸਤੀਨੀ ਮੁਸਲਮਾਨ ਮੌਤ ਦੇ ਮੂੰਹ ਤੇ ਖੜੇ ਨੇ। ਆਹ ਤਸਵੀਰਾਂ ਦੇਖੋ, ਇਹ ਕੋਈ ਰੈਲੀ ਜਾਂ ਕੋਈ ਇਕੱਠ ਨਹੀਂ, ਇਹ ਖਾਣਾ ਲੈਣ ਲਈ ਲੋਕ ਇੱਕ ਦੂਜੇ ਨਾਲ ਲੜ ਰਹੇ ਨੇ, ਮਰ ਰਹੇ ਨੇ। ਆਹ ਇੱਕ ਤਸਵੀਰ ਆ ਹਿਟਲਰ ਦੇ ਕਨਸੈਂਟਰੇਸ਼ਨ ਕੈਂਪ ਦੀ, ਜਿੱਥੇ ਯਹੂਦੀਆਂ ਨੂੰ ਭੁੱਖੇ ਰੱਖ ਕੇ ਮਾਰਿਆ ਜਾ ਰਿਹਾ ਸੀ, ਤੇ ਦੂਸਰੀ ਤਸਵੀਰ ਆ ਗਾਜ਼ਾ ਵਿੱਚ ਰਹਿ ਰਹੇ ਫਿਲਸਤੀਨੀ ਮੁਸਲਮਾਨਾਂ ਦੀ, ਜਿੱਥੇ ਫਿਲਸਤੀਨੀਆਂ ਨੂੰ ਇਜ਼ਰਾਈਲ ਵੱਲੋਂ ਭੁੱਖ ਨਾਲ ਮਾਰਿਆ ਜਾ ਰਿਹਾ। ਆਹ ਤਸਵੀਰਾਂ ਦੇਖੋ, ਬੱਚਿਆਂ ਦੇ ਭੁੱਖ ਨਾਲ ਹੱਡ ਨਿਕਲੇ ਪਏ ਆ, ਲੋਕਾਂ ਦਾ ਕੀ ਹਾਲ ਹੋਇਆ ਪਿਆ। ਜਦੋਂ ਕੋਈ ਹੋਰ ਦੇਸ਼ ਜਹਾਜ਼ਾਂ ਰਾਹੀਂ ਉੱਥੇ ਖਾਣਾ ਸੱਟਦਾ, ਤਾਂ ਉਹ ਖਾਣਾ ਲੁੱਟਣ ਲਈ ਹੀ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪੈ ਜਾਂਦੀ ਆ। ਧਰਤੀ ਤੇ ਜੇ ਕਿਤੇ ਤੁਸੀਂ ਨਰਕ ਦੇਖਣਾ ਤਾਂ ਆਹ ਤਸਵੀਰਾਂ ਦੇਖੋ। ਲੋਕ ਇੱਕ ਆਟੇ ਦੀ ਬੋਰੀ ਲਈ ਤੇ ਇੱਕ ਬ੍ਰੈਡ ਦੇ ਪੈਕਟ ਲਈ ਆਪਣੀ ਜਾਨ ਦੇਣ ਨੂੰ ਤਿਆਰ ਆ, ਮਰਨ ਨੂੰ ਤਿਆਰ ਆ। ਗੰਨਾਂ ਨਾਲ ਗਾਰਡ ਕੀਤਾ ਜਾਂਦਾ ਆਟੇ ਦੀਆਂ ਬੋਰੀਆਂ ਨੂੰ। ਰਾਸ਼ਨ ਵਾਲੇ ਟਰੱਕਾਂ ਉੱਤੇ ਦਸ ਦਸ ਬੰਦੂਕਧਾਰੀ ਖੜੇ ਹੁੰਦੇ ਆ। ਲੋਕ ਫੇਰ ਵੀ ਗੋਲੀਆਂ ਦੀ ਪਰਵਾਹ ਕੀਤੇ ਬਿਨਾਂ ਖਾਣਾ ਲੈਣ ਲਈ ਇੱਕ ਦੂਜੇ ਨਾਲ ਲੜ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਗੋਲੀ ਨਾਲ ਵੀ ਅਸੀਂ ਮਰਾਂਗੇ ਤੇ ਭੁੱਖ ਨਾਲ ਵੀ ਅਸੀਂ ਮਰਾਂਗੇ। ਜੇਕਰ ਕਿਸੇ ਪਰਿਵਾਰ ਨੂੰ ਇੱਕ ਆਟੇ ਦੀ ਬੋਰੀ ਮਿਲ ਜਾਂਦੀ ਆ, ਤਾਂ ਉਹ ਇੰਨਾ ਖੁਸ਼ ਹੋ ਜਾਂਦਾ ਜਿਵੇਂ ਉਹਨੂੰ ਕਰੋੜਾਂ ਦੀ ਲਾਟਰੀ ਲੱਗ ਗਈ ਹੁੰਦੀ ਆ।